ਸਜੀਤ ਕੁਮਾਰਾ ਜੀ ਜੋ ਲਾਈਨਮੈਨ ਸੀ ਬਿਜਲੀ ਬੋਰਡ ਦੇ ਵਿੱਚ ਕਿਦੇ ਵੀ ਕਰੰਟ ਲੱਗਨ ਕਰ ਡੈਥ ਹੋ ਗਈ ਤੇ ਉਹਦਾ ਸਦਮਾ ਨਾਲ ਸਹਿੰਦ ਹੋਏ ਮੇਰੀ ਚਾਚੀ ਸ਼ਿਮਲੋ ਦੇਵੀ ਉਹਨਾਂ ਦੀ ਵੀ ਰਾਤ ਡੈਥ ਹੋ ਦੋਨਾਂ ਮਾਪਤੀ ਮਾਪੁੱਤਾਂ ਦੀ ਡੈਥ ਹੋਈ ਇਹ ਡਿਊਟੀ ਕਿੱਥੇ ਕਰ ਰਹੀ ਸੀ ਕਿੱਥੇ ਗਏ ਸੀ ਇਹ ਬਾਵਰਪੁਰ ਦੇ ਵਿੱਚ ਸੀ ਜੀ ਡਿਊਟੀ ਇਹਨਾਂ ਦੀ ਟਿੰਗੀ ਦੇ ਵਿੱਚ ਪੈਂਦਾ ਸਰਕਲ ਦੇ ਵਿੱਚ ਇਹਨਾਂ ਦਾ ਇੱਥੇ ਇਹ ਜੋਬ ਸੀ ਇਹਨਾਂ ਦੀ ਤੇ ਡਿਊਰਿੰਗ ਜੋਬ ਇਹਦੀ ਡੈਥ ਹੋਈ ਆ ਵਰਕਿੰਗ ਦੇ ਵਿੱਚ ਨਹੀਂ ਟਰਾਂਸਫਰਮ ਤੇ ਕੋਈ ਫਾਲਟ ਵਗੈਰਾ ਦੱਸ ਰਹੇ ਨਹੀਂ ਫਾਲਟ ਇਹ ਤਾਂ ਹੀ ਵਿਭਾਗ ਦੱਸੂਗਾ ਉਹ ਦੱਸੂ ਇਹਦੇ ਬਾਰੇ ਤਾਂ ਮੈਨੂੰ ਪਤਾ ਨਹੀਂ ਸਾਨੂੰ ਤਾਂ ਜਦੋਂ ਪਤਾ ਲੱਗਿਆ ਤਾਂ ਸਿੱਧੇ ਇੱਥੇ ਪਹੁੰਚੇ ਜਮੋਤ ਦੇ ਕਾਰਨ ਤਾਂ ਤਾਂ ਨਹੀਂ ਹਣੀ ਕੋਈ ਮੋਤ ਦੇ ਤਾਂ ਵਿਭਾਗ ਦੁਆਰੇ ਦੱਸਿਓ ਕਰੰਟ ਲੱਗਣ ਨਾਲ ਇਹਦੀ ਮੌਤ ਹੋਈ ਆ ਤੇ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹਦੇ ਘਰ ਵਾਲੇ ਨੂੰ ਜੋਬ ਤੇ ਬੱਚੇ ਛੋਟੇ ਛੋਟੇ ਨੇ ਇਹਦੀ ਬੇਟੀ 5 ਸਾਲ ਦੀ ਇੱਕ 2 ਸਾਲ ਦੀ ਆ ਉਹਨਾਂ ਦਾ ਬੱਚਿਆਂ ਦਾ ਸਰਕਾਰ ਕੋਲੋਂ ਸਾਨੂੰ ਪੂਰਨ ਸਹਿਯੋਗ ਦੀ ਮੰਗ ਕਰਦੇ ਆ ਅਸੀਂ ਅੱਜ ਉਹਨਾਂ ਨੇ ਇਹ ਕਿਹਾ ਵੀ ਜੇ ਮਤਲਬ ਪਾਵਰਪਲ ਕੱਲ 22 12 25 ਨੂੰ ਤੇ ਡਰਾਨੇ ਡਿਊਟੀ ਸੰਜੀਵ ਕੁਮਾਰ ਸੀਗਾ ਪਿੰਡ ਭੂੜਿਆਂ ਦਾ ਉਹ ਮਹਿਕਮਾ ਬਿਜਲੀ ਬੂੜ ਵਿੱਚ ਡਿਊਟੀ ਕਰਦਾ ਸੀ ਤੇ ਡਰਾਨੇ ਡਿਊਟੀ ਉਹ ਵੀ ট্রান্সਫਾਰਮ ਉੱਤੇ ਜੜਿਆ ਹੋਇਆ ਸੀਗਾ ਕਿ ਫਾਲਟ ਕੱਢ ਰਿਹਾ ਸੀ ਅਚਾਨਕ ਲਾਈਟ ਆਉਣ ਕਰਨਾ ਉਹ ਘੰਟਾ ਲੱਗ ਗਿਆ ਚੱਲਣ ਵਿੱਚ ਲੱਗਿਆ ਡਰਾਨੇ ਡਿਊਟੀ ਉਸ ਦੀ ਲੈ ਸਕੂ ਸਰ ਕੋਈ ਅੰਗੈਲੀ ਕਿਸੇ ਸਾਹਮਣੇ ਆਈ ਹੈ ਪਰਿਵਾਰ ਨੇ ਜੀਤੇ ਵੀ ਦੋਸ਼ ਲਗਾਏ ਫਾਦਰ ਸਾਹਿਬ ਦਾ ਕਹਿਣਾ ਹੈ ਵੀ ਮਤਲਬ ਕੋਈ ਜੀ ਹੈ ਨਗੇ ਹਰ ਪੀਸ ਵੀ ਉਹਨਾਂ ਵੱਲੋਂ ਇਹ ਪਰਮਿਟ ਨਹੀਂਸ ਲਿਆ ਗਿਆ ਉਹਨਾਂ ਦੇ ਬਿਆਨ ਦੇ ਉੱਤੇ ਆਧਾਰ ਦੇ ਉੱਤੇ ਜੀ ਮਹਤਵੀ ਸਿੰਘ ਨੇ ਕਲਾਮ ਕਰਦਾ ਮਦਰ ਤੇ ਨਾਲ ਫਿਰ ਬਾਅਦ ਵਿੱਚ ਬ੍ਰਿਤੋ ਦੀ ਮਾਂ ਦੀ ਵੀ ਮੌਤ ਹੋ ਗਈ ਦਾ ਪਤਾ ਹੁਣ ਪਤਾ ਲੱਗਿਆ ਸਾਲੋ ਜੀ ਵੀ ਰਾਤ ਕਿਤੇ ਉਹਦੀ ਮਾਂ ਨੂੰ